ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਵੀ, ਅੱਜ ਜਿਹੜੇ ਵੀ ਸੂਟ ਲੈ ਕੇ ਆਏ ਆ, ਸਾਰੇ ਸੂਟ ਵਰਕ ਵਾਲੇ ਰਹਿਣਗੇ ਔਰ ਸਾਰੇ ਸੂਟ ਦੁਪੱਟਿਆਂ ਨਾਲ ਰਹਿਣਗੇ। ਠੀਕ ਹੈ ਜੀ, ਲਓ ਜੀ, ਪਹਿਲਾ ਸੂਟ ਹੈ।
ਚੱਲਦਾ।
ਪਹਿਲਾਂ ਤੁਹਾਨੂੰ ਮੈਂ ਸਟੱਫ ਬਾਰੇ ਜਾਣਕਾਰੀ ਦੇ ਦਾਂ ਕਿ ਇਹ ਬਿਲਕੁਲ ਨਵਾਂ ਸਟੱਫ ਆਇਆ, ਇਹਦਾ ਨਾਮ ਹੈਗਾ ਮਲਚੰਦੇਰੀ। ਲਓ, ਇਹ ਵਾਲਾ ਸਟੱਫ ਹੈ, ਬਿਲਕੁਲ ਪਤਲਾ ਪਤਲਾ, ਨੇੜੇ ਕਰਕੇ ਦਿਖਾ ਦੇ ਬੀਬੀ। ਆਹ ਦੇਖ ਲਓ, ਤੁਹਾਨੂੰ ਫੀਲ ਹੋ ਰਿਹਾ ਹੋਣਾ, ਬੜੀ ਸੌਫਟ ਵਾਲਾ, ਬਹੁਤ ਜ਼ਿਆਦਾ ਸੌਫਟ ਵਾਲਾ ਕੱਪੜਾ ਹੈਗਾ, ਪਰ ਇਹ ਲਾਈਨਿੰਗ ਲਾ ਕੇ ਬਣਨ ਵਾਲਾ ਹੈ, ਸੌਫਟਨੈਸ ਬੜੀ ਜ਼ਿਆਦਾ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਲੈਂਥ ਘੇਰਾ ਨਾਪ ਦਿੰਨੀ ਆ ਪਹਿਲਾਂ ਕਿੰਨਾ ਹੋਊਗਾ। ਬਿਲਕੁਲ ਪਿਓਰ ਵਾਈਟ ਦੇ ਵਿੱਚ ਸੂਟ ਹੈਗਾ ਤੇ ਲੈਂਥ ਹੋਊਗੀ, ਘੇਰਾ ਹੈਗਾ ਜੀ ਇਹਦਾ ਸਵਾ ਸਾਢੇ ਕੁ ਵੀਹ, ਸਵਾ ਕੁ ਵੀਹ ਹੈ। ਤੇ ਤੁਸੀਂ ਪਰ ਇਹਨੂੰ ਬਣਾ ਸਕਦੇ ਹੈਗੇ ਹੋ ਆਰਾਮ ਨਾਲ ਬਾਈ ਤੱਕ ਵੀ ਬਣਾ ਸਕਦੇ ਹੋ, ਆਰਾਮ ਨਾਲ ਬਣਾ ਸਕਦੇ ਹੋ ਬਾਈ ਤੱਕ ਇਹਨੂੰ।
ਬਾਈ
ਠੀਕ ਹੈ ਜੀ, ਤੇ ਲੈਂਥ ਦੱਸ ਦਿੰਨੀ ਆ ਕਿੰਨੀ ਹੋਊਗੀ।
ਆ ਚੱਕਾਂ ਤੇ ਕਰੇਗਾ।
ਹਾਂ, ਲਓ ਜੀ, ਲੈਂਥ ਵੇਖੋ,
ਛਿਆਲੀ ਛਿਆਲੀ
ਲੈਂਥ ਐ ਛਿਆਲੀ ਨਹੀਂ, ਜਿਹੜਾ ਐਂਡ ਟੂ ਐਂਡ ਵਰਕ ਹੈ ਨਾ ਜਿਹੜਾ, ਉਹ ਹੈਗਾ ਜੀ ਤਰਤਾਲੀ ਤੱਕ। ਠੀਕ ਹੈ, ਪਰ ਤੁਸੀਂ ਇਹਨੂੰ ਆਰਾਮ ਨਾਲ ਸਾਢੇ ਤਰਤਾਲੀ, ਚੁਤਾਲੀ ਤੱਕ ਲਿਜਾ ਸਕਦੇ ਹੋ। ਤੇ ਲਓ ਜੀ, ਹੁਣ ਦੇਖੋ ਤੁਸੀਂ ਇਹਦੀ ਡਿਜ਼ਾਈਨਿੰਗ। ਤਰਤਾਲੀ ਤੱਕ ਤਾਂ ਤੁਹਾਨੂੰ ਇਹ ਰੱਖਣਾ ਹੀ ਪੈਣਾ ਹੈ, ਕਿਉਂਕਿ ਇਹਦਾ ਵਰਕ ਹੈ ਜਿਹੜਾ ਉੱਪਰ ਤੋਂ ਲੈ ਕੇ ਨੀਚੇ ਤੱਕ ਵਰਕ ਤਰਤਾਲੀ ਤੱਕ ਹੋਇਆ ਵੇ। ਲਓ ਜੀ, ਇਹ ਹੈਗਾ ਇਹਦਾ ਨੈਕ ਦਾ ਵਰਕ, ਬਹੁਤ ਪਿਆਰਾ ਜਿਹਾ ਵਰਕ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈ। ਠੀਕ ਹੈ ਜੀ, ਘੇਰਾ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਹੈ। ਲਓ, ਬੜਾ ਹੀ ਪਿਆਰਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ।
ਹੂੰ।
ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਸਲਵਾਰ ਦਿਖਾ ਦੇਣੀ ਆ ਇਹਦੀ। ਮਸਲੀਨ ਦੀ ਸਲਵਾਰ ਮਿਲੂਗੀ ਜੀ ਇਹਦੇ ਨਾਲ, ਔਰ ਮੋਟੀ ਵਾਲੀ ਮਸਲੀਨ ਮਿਲੂਗੀ, ਉਹ ਵਾਲੀ ਨਹੀਂ ਹੈ ਕਿ ਮਰੀ ਜੀ ਮਸਲੀਨ ਜਿਹੜੀ ਹੁੰਦੀ ਹੈ, ਉਹ ਵਾਲੀ ਨਹੀਂ ਹੈ, ਮੋਟੀ ਵਾਲੀ ਹੈ। ਤੁਸੀਂ ਨਾ ਫਰੰਟ ਦੇ ਜਿਹੜਾ ਗੋਡਾ ਹੁੰਦਾ ਉਹਦੇ ਤੇ ਇਕੱਲੀ ਲਾਈਨਿੰਗ ਲਾ ਲਓਗੇ ਤਾਂ ਸਰ ਜੂਗਾ ਤੁਹਾਡਾ, ਪੌਂਚੇ ਪੌਂਚੇ ਤੇ।
ਪੌਂਚੇ ਤੇ ਲਾ ਸਕਦੇ ਆ।
ਆ ਲਓ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਦਾ ਵਰਕ ਦੇਖ ਲਓ। ਲਓ, ਬਹੁਤ ਪਿਆਰੀ ਜੀ ਮਸਲੀਨ ਆ। ਮੈਂ ਸਲਵਾਰ ਦੀ ਲੈਂਥ ਨਾਪਦਾ, ਮੈਨੂੰ ਲੱਗਦਾ ਇਹ ਨਾ ਜ਼ਿਆਦਾ ਹੈ ਕੱਪੜਾ, ਪੰਜ ਮੀਟਰ ਸ਼ਾਇਦ ਹੋਵੇ ਇਹ, ਕਿਉਂਕਿ ਇਹਦੇ ਨਾਲ ਨਾ ਇਨਰ ਦਿੱਤਾ ਹੋਇਆ।
ਓਕੇ।
ਲਓ ਜੀ, ਤੁਹਾਨੂੰ ਸਲਵਾਰ ਦਾ ਜਿਹੜਾ ਕੱਪੜਾ ਹੈਗਾ ਨਾ ਮਸਲੀਨ, ਇਹ ਪੰਜ ਮੀਟਰ ਮਿਲੂਗਾ, ਲਾਈਨਿੰਗ ਦਿੱਤੀ ਹੋਈ ਹੈ ਜੀ ਨਾਲ।
ਇਸ ਆ ਲਾ ਸਕਦੇ ਇੱਥੇ
ਠੀਕ ਹੈ ਜੀ, ਢਾਈ ਮੀਟਰ ਦੀ ਸਲਵਾਰ ਤੇ ਢਾਈ ਮੀਟਰ ਦਾ ਦੀ ਲਾਈਨਿੰਗ ਦਿੱਤੀ ਹੋਈ ਹੈ ਨਾਲ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟਾ ਵੀ ਮਿਲੂਗਾ ਤੁਹਾਨੂੰ ਮਲਚੰਦੇਰੀ ਦੇ ਵਿੱਚ।
ਤੇ ਫੋਰ ਸਾਈਡ ਇਹਦੇ ਫੋਰ ਸਾਈਡ ਇਹਦੇ ਤੁਹਾਨੂੰ ਕੱਟ ਵਰਕ ਮਿਲੂਗਾ।
ਪਾਣੀ ਪਾ ਪਾਣੀ ਵਰਗਾ।
ਲਓ, ਪਾਣੀ ਵਰਗਾ ਦੁਪੱਟਾ, ਮਲ ਚੰਦੇਰੀ ਦੇ ਵਿੱਚ ਹੀ ਦੁਪੱਟਾ ਮਿਲੂਗਾ ਔਰ ਮਲ ਚੰਦੇਰੀ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ। ਤੇ ਮਸਲੀਨ ਦੇ ਵਿੱਚ ਸਲਵਾਰ ਹੈ ਤੇ ਸਲਵਾਰ ਦਾ ਸਟੱਫ ਹੈਗਾ ਪੰਜ ਮੀਟਰ, ਲੈਂਥ ਪੰਜ ਮੀਟਰ ਹੈ, ਕਿਉਂਕਿ ਵਿੱਚੋਂ ਹੀ ਤੁਸੀਂ ਲਾਈਨਿੰਗ ਕੱਢ ਲੈਣੀ ਹੈ, ਲਾਈਨਿੰਗ ਦਾ ਖਰਚਾ ਤੁਹਾਡਾ ਬਚ ਗਿਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ ਤੇ ਪ੍ਰਾਈਸ ਹੈਗੀ ਇੱਕੀ ਸੌ ਪਚਾਨਵੇਂ। ਇੱਕੀ ਸੌ ਪਚਾਨਵੇਂ ਦੇ ਵਿੱਚ ਬਿਲਕੁਲ ਰੈਡੀ ਸੂਟ ਹੈ, ਸਮਝ ਲਓ ਤੁਸੀਂ ਸਟਿਚ ਕਰਨਾ, ਲਾਈਨਿੰਗ ਵੀ ਨਾਲ ਦਿੱਤੀ ਹੋਈ ਹੈ। ਪੱਖਾ ਬੰਦ ਕਰਦਾ।
ਹੂੰ।
ਲਓ ਜੀ, ਇਹ ਵਾਲਾ ਸੂਟ ਹੈ। ਇਹ ਸੂਟ ਹੈਗਾ ਕੈਮਰਿਕ ਕਾਟਨ ਦੇ ਵਿੱਚ, ਬਿਲਕੁਲ ਗਰਮੀ ਵਾਲਾ। ਤੁਸੀਂ ਆਰਡਰ ਦੇ ਸਕਦੇ ਹੋ, ਅਗਰ ਤੁਹਾਨੂੰ ਚਾਹੀਦੇ ਹੈ ਸੂਟ, ਤੁਸੀਂ ਆਰਡਰ ਪਾ ਸਕਦੇ ਹੋ। ਪੰਜ ਚਾਰ ਦਿਨਾਂ ਦੇ ਵਿੱਚ ਤੁਹਾਡੇ ਕੋਲੇ ਸੂਟ ਰੈਡੀ ਹੋ ਕੇ ਆ ਜਾਊਗਾ। ਠੀਕ ਹੈ ਜੀ। ਤੇ ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪੈਨਲ ਵਰਕ ਦੇਖੋ ਔਰ ਬਟਨ ਵੀ ਲੱਗੇ ਹੋਏ ਨੇ, ਸਟੋਨ ਦੇ ਬਟਨ ਲੱਗੇ ਹੋਏ ਨੇ ਜੀ। ਠੀਕ ਹੈ, ਅਗਰ ਤੁਸੀਂ ਬਟਨ ਦੂਜੇ ਲਵਾਉਣੇ ਹੈਗੇ ਆ, ਜਿਹੜੇ ਮੜਕੇ ਕੱਪੜੇ ਦੇ ਬਟਨ ਹੁੰਦੇ ਆ, ਉਹ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ। ਵੈਸੇ ਮੈਨੂੰ ਉਹ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਆ, ਮੜਕੇ ਜਿਹੜੇ ਕੀਤੇ ਹੁੰਦੇ ਆ। ਇਹਦੇ ਤੇ ਸਟੋਨ ਦੇ ਲੱਗੇ ਆ। ਅਗਰ ਤੁਹਾਨੂੰ ਉਹ ਵਾਲੇ ਬਟਨ ਚਾਹੀਦੇ ਆ ਤਾਂ ਉਹ ਵੀ ਮਿਲ ਜਾਣਗੇ। ਤੇ ਇਸ ਕਲਰ ਦੇ ਵਿੱਚ ਜਾਂ ਕੋਈ ਹੋਰ ਕਲਰ ਤੁਸੀਂ ਚਾਹੁੰਦੇ ਹੋ ਤਾਂ ਉਹਦੇ ਵਿੱਚ ਵੀ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਸਕਦੇ ਹਾਂ। ਠੀਕ ਹੈ ਜੀ। ਲਓ, ਘੇਰੇ ਤੇ ਤੁਸੀਂ ਆਹ ਵਰਕ ਦੇਖ ਲਓ। ਲਓ, ਚੌੜਾਈ ਨਾਪ ਦੇਣੀ ਹੈ ਘੇਰੇ ਦੀ।
ਬਹੁਤ ਹੈ।
ਚੌੜਾਈ ਤਾਂ ਜੀ ਸਾਢੇ ਪੱਚੀ ਹੈ ਘੇਰੇ ਦੀ। ਲੈਂਥ ਵੀ ਨਾਪ ਦੇਣੀ, ਲੈਂਥ ਵੀ ਮੈਨੂੰ ਇਹਦੀ ਕਾਫੀ ਲੱਗ ਰਹੀ ਹੈ ਸੂਟ ਦੀ। ਚੁਤਾਲੀ ਲੈਂਥ ਹੈ ਜੀ, ਵਰਕ ਤੱਕ ਚੁਤਾਲੀ ਹੈ, ਉਸ ਤੋਂ ਬਾਅਦ ਨੀਚੇ ਤੱਕ ਤਾਂ ਛਿਆਲੀ ਹੈ ਤੁਹਾਨੂੰ। ਠੀਕ ਹੈ, ਤੇ ਤੁਸੀਂ ਇਹਨੂੰ ਕੱਟ ਕਰ ਸਕਦੇ ਹੋ ਕਿਉਂਕਿ ਉੱਪਰੋਂ ਪੈਨਲ ਕੱਟ ਸਕਦੇ ਹੋ, ਜਿੰਨਾ ਮਰਜ਼ੀ ਉੱਪਰੋਂ ਕਟਿੰਗ ਕਰ ਲਓ ਤੁਸੀਂ। ਠੀਕ ਹੈ ਜੀ। ਤੇ ਜਿਹੜਾ ਗਲਾ ਹੈਗਾ ਉਹ ਇੱਥੋਂ ਨਿਕਲਣਾ ਹੈ, ਇਹ ਮੋਢਿਆਂ ਤੇ ਜਾਣੇ ਨੇ ਪੈਨਲ ਤੁਹਾਡੇ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਕੈਮਰਿਕ ਕਾਟਨ ਦੀ ਸਲਵਾਰ ਵਾਈਟ ਕਲਰ ਦੀ। ਦੱਸ ਦਿੰਨੀ ਆ ਵੀ ਕਿੰਨੀ ਕੁ ਹੋਊਗੀ, ਤਿੰਨ ਹੀ ਲੱਗਦੀ ਆ ਮੈਨੂੰ ਤਿੰਨ।
ਇਹ ਵੀ ਜ਼ਿਆਦਾ ਲੱਗਦੀ ਹੈ।
ਲਓ ਜੀ, ਤਿੰਨ ਮੀਟਰ ਦੀ ਸਲਵਾਰ ਆਊਗੀ ਤੁਹਾਡੇ ਕੋਲੇ, ਕੈਮਰਿਕ ਕਾਟਨ ਦੇ ਵਿੱਚ ਆਊਗੀ, ਬਿਲਕੁਲ ਕੈਮਰਿਕ ਕਾਟਨ ਆ ਲਓ। ਔਰ ਇਹ ਸਲਵਾਰ ਤੇ ਵਰਕ ਮਿਲੂਗਾ ਤੁਹਾਨੂੰ। ਦੇਖੋ ਜੀ, ਆਪਾਂ ਨੂੰ ਨਾ ਵੈਸੇ ਐਂ ਲੱਗਦੀ ਹੁੰਦੀ ਆ ਕਿ ਇਹ ਸਲਵਾਰ ਪਤਲੀ ਹੈ, ਠੀਕ ਹੈ, ਪਰ ਮੈਂ ਨਾ ਜਿਹੜਾ ਮਤਲਬ ਅੱਜ ਸੂਟ ਪਾਇਆ ਹੋਇਆ ਇਸੇ ਕੱਪੜੇ ਦੀ ਸਲਵਾਰ ਬਣਾਈ ਆ ਔਰ ਲਾਈਨਿੰਗ ਲਾਈ ਨਹੀਂ ਹੋਈ, ਪਰ ਉਹ ਜਮਾ ਹੀ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਜਦੋਂ ਇਹ ਬਣ ਜਾਂਦੀਆਂ ਨੇ, ਵਲ ਪੈ ਜਾਂਦੇ ਆ ਨਾ, ਫਿਰ ਇਹ ਜਮਾ ਦਿਖਣੋਂ ਹਟ ਜਾਂਦਾ ਇਹਦੇ ਵਿੱਚ ਕੁਝ ਵੀ। ਠੀਕ ਹੈ, ਟਰਾਂਸਪੇਰੈਂਸੀ ਓਨੀ ਰਹਿੰਦੀ ਨਹੀਂ ਹੈਗੀ ਇਹਦੀ। ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ। ਆਹ ਫੋਟੋ ਵੀ ਦੇਖ ਲਓ ਇਹਦੀ ਤੁਸੀਂ। ਮੈਂ ਤੁਹਾਨੂੰ ਬਾਜੂ ਦਾ ਵਰਕ ਦਿਖਾਇਆ ਨਹੀਂ ਹਜੇ। ਤੇ ਆਹ ਸੀਗਾ ਇਹਦਾ ਬਾਜੂ ਦਾ ਵਰਕ, ਆ ਲਓ।
ਆਹ ਸੀ।
ਤੇ ਆ ਲਓ, ਆਹ ਮੋਢੇ ਤੇ ਆ ਜਾਣਾ।
ਮੋਢੇ ਤੇ
ਚਾਹੇ ਤਾਂ ਤੁਸੀਂ ਇਹਨੂੰ ਇਦਾਂ ਹੀ ਰੱਖ ਲਓ, ਚਾਹੇ ਤੁਸੀਂ ਵਿੱਚੋਂ ਕਟਿੰਗ ਕਰਾ ਕੇ ਕੱਪੜਾ ਉਸ ਤਰ੍ਹਾਂ ਹੋਲ ਜਿਹਾ ਬਣਵਾ ਲਓ। ਠੀਕ ਹੈ, ਇਹ ਬਾਰਡਰ ਤੇ ਆ ਜਾਊਗਾ, ਫੋਟੋ ਤੇ ਕਟਿੰਗ ਕਰੀ ਹੋਈ ਹੈ।
ਉਹਨਾਂ ਦੇ ਘਰ ਫੋਟੋ ਤੇ ਘੜਨ ਕੀਤੀ ਹੈ।
ਤੇ ਚਾਈਨਾ ਕੋਟਾ ਦੇ ਵਿੱਚ ਮਿਲੂਗਾ ਦੁਪੱਟਾ, ਟਾਈ ਐਂਡ ਡਾਈ ਦੇ ਵਿੱਚ ਮਿਲੂਗਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਹੈ। ਆ ਲਓ, ਲਓ ਜੀ, ਇਹ ਹੈਗੇ ਇਹਦੇ ਪੱਲੇ ਤੇ ਫੋਰ ਸਾਈਡ ਲੇਸ, ਤੇ ਆਹ ਹੈਗਾ ਇਹਦਾ ਸੈਂਟਰ।
ਠੀਕ ਹੈ ਜੀ। ਤੇ ਆਹ ਹੈਗਾ ਇਹਦਾ ਇੱਕ ਪੱਲਾ ਤੇ ਚੌੜੀ ਇਹ ਵਾਲੀ ਲੇਸ ਲੱਗੀ ਹੋਈ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ, ਸੌਫਟ ਵਾਲਾ ਦੁਪੱਟਾ ਹੈਗਾ। ਤੇ ਪ੍ਰਾਈਸ ਇਹਦੀ ਹੈਗੀ ਹੈ ਸਤਾਰਾਂ ਸੌ ਪਚਾਨਵੇਂ। ਸਤਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੈਗੀ। ਨੈਕਸਟ ਦੇਖੋ, ਲਓ ਜੀ, ਉਸ ਤੋਂ ਜਿਹੜਾ ਅਗਲਾ ਸੂਟ ਹੈਗਾ ਇਹ ਵੀ ਬਿਲਕੁਲ ਕਾਟਨ ਦੇ ਵਿੱਚ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ, ਬਹੁਤ ਜ਼ਿਆਦਾ। ਆ ਲਓ, ਲਓ ਜੀ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ। ਕਲਰ ਸਹੀ ਆ ਰਿਹਾ ਬੀਬੀ? ਹੈ ਗ੍ਰੇ ਕਲਰ ਹੈ, ਡਲ ਗ੍ਰੇ ਜਾਂ ਨਹੀਂਗਾ, ਸਕਾਈ ਗ੍ਰੇ ਜਿਹਾ।
ਹਾਂ, ਕਦੇ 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 ਸਹੀ ਆ ਜਾਂਦਾ।
ਲਓ ਜੀ, ਇਹ ਹੈਗਾ ਇਹਦਾ ਘੇਰਾ, ਘੇਰੇ ਦੇ ਉੱਪਰ ਨਾ ਔਰਗੈਂਜ਼ਾ ਲੱਗ ਕੇ ਵਰਕ ਹੋਇਆ, ਦੇਖੋ ਤੁਸੀਂ, ਠੀਕ ਹੈ। ਤੇ ਇਹ ਜਿਹੜਾ ਤੁਹਾਨੂੰ ਵਿੱਚੋਂ ਵਾਈਟ ਦਿਖ ਰਿਹਾ ਨਾ, ਇਹ ਆ ਇਹਦਾ ਉਹ ਨਹੀਂ ਲੱਗਿਆ ਹੁੰਦਾ ਜਿਹੜਾ ਕਾਗਜ਼ ਲਾ ਕੇ ਉਹ ਕਰਦੇ ਨੇ ਇਹ ਵਰਕ, ਇਹ ਤੁਹਾਡਾ ਉੱਤਰ ਜੂਗਾ ਤੇ ਬੜਾ ਹੀ ਸੋਹਣਾ ਜਿਹਾ ਸੂਟ ਬਣ ਜਾਣਾ।
ਆਹੋ, ਹਾਂ, ਇਹ ਤਾਂ ਕਾਗਜ਼ ਹੈ।
ਮੈਂ ਘੇਰਾ ਨਾਪ ਦਿੰਨੀ ਆ ਤੁਹਾਨੂੰ ਕਿੰਨਾ ਹੈ। ਘੇਰਾ ਸਤਾਈ ਹੈ ਜੀ ਇਹਦਾ, ਠੀਕ ਹੈ। ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ,
ਰੰਗ ਨਹੀਂ ਸਹੀ ਆ ਰਿਹਾ।
ਆ ਲਓ, ਇਹ ਬਾਜੂ ਦਾ ਵਰਕ ਹੈ। ਜਿਸ ਤਰ੍ਹਾਂ ਘੇਰੇ ਤੇ ਉਦਾਂ ਹੀ ਤੁਹਾਨੂੰ ਬਾਜੂ ਤੇ ਵਰਕ ਮਿਲਣਾ, ਠੀਕ ਹੈ ਜੀ। ਤੇ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ ਇਹ, ਆ ਲਓ, ਠੀਕ ਹੈ ਜੀ। ਇਹ ਘੇਰਾ ਐਂਡ ਸਹੀ ਹੈ।
ਇੱਥੇ ਸਹੀ, ਹੁਣ ਸਹੀ ਹੈ।
ਲਓ, ਜਿੱਥੇ ਬੀਬੀ ਨੇ ਤੁਹਾਨੂੰ ਦੱਸਿਆ ਉੱਥੇ ਦੇਖ ਲਓ ਤੁਸੀਂ, ਘੇਰੇ ਦਾ ਬਾਜੂ ਦੇ ਉੱਪਰ ਤੁਹਾਨੂੰ ਔਰਗੈਂਜ਼ਾ ਲੱਗ ਕੇ ਵਰਕ ਮਿਲੂਗਾ ਪਲੱਸ ਲੇਸ।
ਇੱਥੇ, ਹਾਂ, ਇੱਥੇ ਸਹੀ ਹੈ।
ਦੁਪੱਟਾ ਦੇਖੋ ਇਹਦਾ, ਬਹੁਤ ਸੋਹਣਾ ਦੁਪੱਟਾ ਇਹਦਾ। ਲਓ ਜੀ, ਇੰਨਾ ਕੁ ਪਿਆਰਾ ਦੁਪੱਟਾ ਹੈ ਨਾ, ਬਸ ਪੁੱਛੋ ਹੀ ਨਾ। ਲਓ, ਬਹੁਤ ਜ਼ਿਆਦਾ ਇੰਨੀ ਸੌਫਟਨੈਸ ਹੈ ਨਾ ਦੁਪੱਟੇ ਦੇ ਵਿੱਚ, ਤੇ ਲੰਬਾ ਚੌੜਾ ਐਨ ਖੁੱਲਾ। ਤੇ ਸਾਰਾ ਦੁਪੱਟਾ ਦੇਖੋ ਤੁਸੀਂ ਕਿੰਨਾ ਕੁ ਪਿਆਰਾ ਹੈਗਾ ਇਹ। ਪ੍ਰਿੰਟ ਦੇਖੋ ਦੁਪੱਟੇ ਦਾ ਕਿੰਨਾ ਸੋਹਣਾ। ਲਓ, ਵੱਡਾ ਦੁਪੱਟਾ ਢਾਈ ਮੀਟਰ, ਚੌੜਾਈ ਵੀ ਬਹੁਤ, ਖੁੱਲਾ ਡੁੱਲਾ ਐਨ ਵਧੀਆ ਦੁਪੱਟਾ।
ਖੁੱਲ੍ਹਾ ਖੁੱਲ੍ਹਾ ਡੁੱਲਾ।
ਤੇ ਇਹ ਲੱਗੀ ਹੋਈ ਹੈ ਇਹਨੂੰ ਲੇਸ, ਠੀਕ ਹੈ ਜੀ। ਤੇ ਪ੍ਰਾਈਸ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਨੀ ਆ ਇਹਦੇ ਤੋਂ। ਪ੍ਰਾਈਸ ਇਹਦੀ ਹੈਗੀ ਹੈ ਜੀ ਅਠਾਰਾਂ ਸੌ ਪਚਾਨਵੇਂ ਰੁਪਏ। ਇਹ ਅਠਾਰਾਂ ਸੌ ਪਚਾਨਵੇਂ ਚ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਕਲਰ ਦੇਖ ਲਓ ਇਹਦੇ ਵਿੱਚ ਅਗਲੇ, ਡਿਜ਼ਾਈਨਿੰਗ ਦੇਖੋ, ਮੈਂ ਤੁਹਾਨੂੰ ਫੋਟੋ ਦਿਖਾ ਦਿੰਨੀ ਆ ਇਹਦੀ, ਫੋਟੋ ਤੋਂ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਊਗਾ। ਹੂੰ ਕਿੱਥੇ ਗਈ ਆ?
ਨਹੀਂ, ਇਹ ਰੰਗ ਸਹੀ ਆਈ ਜਾਂਦਾ।
ਆਹ ਲਓ ਜੀ, ਫੋਟੋ ਦੇਖੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਹੈ, ਘੇਰਾ ਐਂਡ ਬਾਜੂ, ਠੀਕ ਹੈ, ਔਰਗੈਂਜ਼ਾ ਲੱਗ ਕੇ ਵਰਕ। ਤੇ ਹੁਣ ਆਹ ਸੂਟ ਦੇਖੋ, ਕਾਟਨ ਬਹੁਤ ਜ਼ਿਆਦਾ ਸੋਹਣੀ ਆਊਗੀ, ਬੇਫਿਕਰ ਹੋ ਕੇ ਚੱਕ ਸਕਦੇ ਹੋ। ਪੂਰੀ ਸੋਲਿਡ ਕਾਟਨ ਹੋਊਗੀ, ਮਰੀ ਵਾਲੀ ਕਾਟਨ ਨਹੀਂ ਹੈ, ਸੋਲਿਡ ਕਾਟਨ ਆਊਗੀ ਤੁਹਾਡੇ ਕੋਲ। ਆਹ ਲਓ, ਠੀਕ ਹੈ, ਇਹ ਔਰਗੈਂਜ਼ਾ ਲੱਗ ਕੇ ਵਰਕ ਹੋਇਆ, ਲੇਸ ਵੀ ਹੈ, ਪਲੱਸ ਬਾਜੂ ਤੇ ਵੀ ਉਦਾਂ ਹੀ ਲੇਸ ਮਿਲੂਗੀ ਉਹ ਵਾਲਾ। ਚਾਹੇ ਤੁਸੀਂ ਇਹਨੂੰ ਬਾਜੂ ਤੇ ਕਰ ਲਓ, ਚਾਹੇ ਤੁਸੀਂ ਇਹਨੂੰ ਆਪਣੇ ਸਲਵਾਰ ਵਗੈਰਾ ਤੇ ਜਿੱਥੇ ਵੀ ਕਰਨਾ ਚਾਹੁੰਦੇ ਹੋ ਉੱਥੇ ਕਰ ਸਕਦੇ ਹੋ, ਠੀਕ ਹੈ ਜੀ। ਵੈਸੇ ਇਹ ਬਾਜੂ ਲਈ ਹੋਈ ਦਿੱਤੀ ਹੋਈ ਆ ਫਰੰਟ ਇੰਨਾ, ਕਿਉਂਕਿ ਇੰਨਾ ਫਰੰਟ ਆਪਣਾ ਬਾਜੂ ਦਾ ਹੀ ਹੁੰਦਾ ਹੈ, ਸਲਵਾਰ ਦਾ ਤਾਂ ਫਿਰ ਘੱਟ ਰਹਿ ਜੂਗੀ, ਸਲਵਾਰ ਤੇ ਬਾਜੂ ਤੇ ਹੀ ਆਊਗੀ ਇਹ ਤੁਹਾਡੀ, ਠੀਕ ਹੈ ਜੀ। ਤੇ ਇਹ ਹੈਗਾ ਦੁਪੱਟਾ, ਲਓ ਪੂਰਾ ਨਹੀਂ ਖੋਲਦੇ ਆਪਾਂ ਦੁਪੱਟਾ। ਇਹ ਚਾਈਨਾ ਕੋਟਾ ਦਾ ਦੁਪੱਟਾ ਜੀ, ਚਾਈਨਾ ਕੋਟਾ ਦਾ ਦੁਪੱਟਾ ਤੁਸੀਂ ਲੈ ਕੇ ਦੇਖਿਓ, ਇੰਨੀ ਜ਼ਿਆਦਾ ਸੌਫਟਨੈਸ ਹੈ ਇਹਦੇ ਵਿੱਚ, ਇੰਨੀ ਜ਼ਿਆਦਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਤੇ ਇਹ ਸਾਰੇ ਦੇ ਉੱਪਰ ਪ੍ਰਿੰਟ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਜਿਸ ਤਰ੍ਹਾਂ ਦਾ ਵਰਕ ਦਾ ਕਲਰ ਹੈਗਾ ਉਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੈ। ਤੇ ਪ੍ਰਾਈਸ ਅਠਾਰਾਂ ਸੌ ਪਚਾਨਵੇਂ। ਅਗਲਾ ਸੂਟ ਹੈਗਾ, ਲਓ ਜੀ, ਇੱਕ ਕਲਰ ਇਹ ਹੈਗਾ। ਹੁਣ ਤਾਂ ਮੈਨੂੰ ਲੱਗਦਾ ਮੈਂ ਕਲਰ ਹੀ ਦਿਖਾ ਦਾਂ ਤੁਹਾਨੂੰ ਸਾਰੇ, ਬਾਰ-ਬਾਰ ਖੋਲ੍ਹਣ ਦੀ ਲੋੜ ਨਹੀਂ ਆ। ਆਹ ਵਾਲੀ ਦਾ ਇਹ ਵਾਲਾ ਦੁਪੱਟਾ ਮਿਲੂਗਾ ਇਹਦੇ ਨਾਲ, ਇਹ ਵਾਲਾ ਪ੍ਰਿੰਟ ਹੈ, ਤੇ ਇਹ ਵਾਲੀ ਮਿਲੂਗੀ ਤੁਹਾਨੂੰ ਸ਼ਰਟ। ਪੰਜ ਮੀਟਰ ਦਾ ਸੂਟ ਹੋਊਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੋਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ।
ਰੰਗ ਸਹੀ ਹੈ ਇੱਥੇ।
ਕਲਰ ਜਮਾ ਸਹੀ ਆ ਰਿਹਾ, ਬੀਬੀ ਨੇ ਤੁਹਾਨੂੰ ਦੱਸਤਾ, ਠੀਕ ਹੈ ਜੀ। ਨੈਕਸਟ ਵੀ ਤੁਹਾਨੂੰ ਮੈਂ ਇਦਾਂ ਹੀ ਕਲਰ ਦਿਖਾ ਦਿੰਨੀ ਹਾਂ। ਇਹ ਆ ਹੈਗਾ ਦੁਪੱਟਾ ਇਹਦਾ, ਠੀਕ ਹੈ, ਤੇ ਇਹ ਹੈਗੀ ਸ਼ਰਟ। ਸਹੀ ਆ ਰਿਹਾ, ਮੌਬ ਜਿਹਾ ਸ਼ੇਡ ਹੈਗਾ, ਮੋਬਿਸ਼ ਕਲਰ ਹੈਗਾ ਇਹ, ਠੀਕ ਹੈ ਜੀ,
ਇੱਥੇ ਸਹੀ, ਇੱਥੇ ਸਹੀ ਸਹੀ ਹੈ ਬਸ।
ਸਹੀ ਆ। ਲਓ, ਬਹੁਤ ਸੋਹਣੇ ਸੂਟ ਹੈ, ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ। ਲਓ ਜੀ, ਅਗਲਾ ਦੇਖੋ, ਅਗਲਾ ਜਿਹੜੇ ਸੂਟ ਹੈਗੇ ਆ ਨਾ ਜੀ, ਇਹ machine work plus hand work, ਇਹਦੇ ਤੇ ਹੈਂਡ ਦਾ ਟੱਚ ਆ। ਦੇਖੋ, ਇਹ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ, ਬਹੁਤ ਜ਼ਿਆਦਾ ਸੋਹਣੇ ਸੂਟ ਆ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਆਹ ਲਓ, ਇਹ ਲਓ, ਇਹਦੇ ਤੇ ਨਾ machine work plus hand work, ਜਿਹੜਾ ਹੈਂਡ ਵਰਕ ਕੀਤਾ ਉੱਭਰਵਾਂ ਜਿਹਾ ਨੋਟ ਵਰਕ, ਬੜਾ ਹੀ ਪਿਆਰਾ ਜਿਹਾ ਵਰਕ ਹੈ ਇਹ। ਆਹ ਦੇਖ ਲਓ, ਆਹ ਸਾਰਾ ਹੈਂਡ ਵਰਕ ਹੋਇਆ ਹੋਇਆ ਇਹਦੇ 'ਚ, ਕਾਫੀ ਸੋਹਣਾ ਲੱਗਦਾ ਇਹ ਸੂਟ। ਮੈਂ ਤੁਹਾਨੂੰ ਇਹਦੀ ਲੈਂਥ ਨਾਪ ਦਿੰਨੀ ਆ। ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ, ਤੁਸੀਂ ਵਰਕ ਦੇਖ ਲਓ ਪਹਿਲਾਂ, ਇਹ ਬਾਜੂ ਤੇ ਆਊਗਾ ਇਦਾਂ, ਨੇੜੇ ਕਰਕੇ ਦਿਖਾ ਦਿਓ ਜੀ। ਆਹ ਜਿਹੜਾ ਵਰਕ ਹੋਇਆ ਵਾ ਨਾ, ਇਹ ਸਾਰਾ ਬੜਾ ਹੀ ਸੋਹਣਾ ਜਿਹਾ ਵਰਕ ਹੋਇਆ ਵਾ, ਮਸ਼ੀਨ ਵਰਕ ਹੈ ਬੇਸ਼ੱਕ ਦੀ, ਬੜੀ ਸਫਾਈ ਨਾਲ ਹੋਇਆ ਵਾ ਵਰਕ ਹੈ। ਔਰ ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ। ਇਹ ਆ ਲਓ, ਇਹ ਵਾਲਾ ਸਲਵਾਰ ਤੇ ਵਰਕ ਹੈ ਇਹਦੇ, ਠੀਕ ਹੈ। ਇੰਨੇ ਇੰਨੀਆਂ ਆਹ ਲਾਈਨਾਂ ਜਿਹੀਆਂ ਪਈਆਂ ਹੋਈਆਂ ਨੇ। ਲਓ, ਤੇ ਇਹ ਹੈਗਾ ਕੱਪੜਾ ਲਿਲਨ ਕਾਟਨ ਦੇ ਵਿੱਚ, ਬਿਨਾਂ ਲਾਈਨਿੰਗ ਤੋਂ ਬਣ ਜਾਂਦਾ ਇਹ ਸੂਟ, ਪਰ ਤੁਸੀਂ ਥੋੜਾ ਜਿਹੀ ਥੋੜੀ ਜਿਹੀ ਟਰਾਂਸਪੇਰੈਂਸੀ ਹੈਗੀ ਆ। ਬੈਕ ਫਰੰਟ ਤੇ ਤੁਸੀਂ ਲਾਈਨਿੰਗ ਲਾ ਸਕਦੇ ਹੋ ਜਾਂ ਅੰਡਰ ਸ਼ਰਟ ਪਾ ਸਕਦੇ ਹੋ, ਠੀਕ ਹੈ ਜੀ। ਅਦਰਵਾਈਜ਼ ਗਰਮੀਆਂ ਦੇ ਵਿੱਚ ਥੋੜਾ ਬਹੁਤਾ ਚੱਲਦਾ ਰਹਿੰਦਾ ਹੁੰਦਾ। ਤੇ ਨੈਕਸਟ ਹੈ ਇਹਦਾ ਦੁਪੱਟਾ। ਮੈਂ ਹਜੇ ਇਹਦੀ ਲੈਂਥ ਨਾਪ ਕੇ ਤੁਹਾਨੂੰ ਦੱਸਦੀ ਹਾਂ। ਇਹਦੇ ਨਾਲ ਦੁਪੱਟਾ ਆਊਗਾ ਜੀ ਟੈਬੀ ਦਾ। ਲਓ, ਬੜਾ ਪਿਆਰਾ ਦੁਪੱਟਾ ਹੈ ਟੈਬੀ ਦਾ, ਬਹੁਤ ਜ਼ਿਆਦਾ ਸੋਹਣਾ। ਆ ਲਓ, ਖੁੱਲਾ ਚੌੜਾ ਦੁਪੱਟਾ, ਐਨ ਵੱਡਾ ਟੈਬੀ ਦੇ ਵਿੱਚ ਦੁਪੱਟਾ ਹੋਊਗਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ ਔਰ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਹੋਊਗਾ, ਠੀਕ ਹੈ ਜੀ। ਤੇ ਫੋਰ ਸਾਈਡ ਲੇਸ ਲੱਗੀ ਹੋਈ। ਲਓ ਜੀ, ਲੇਸ ਦੇਖ ਲਓ, ਠੀਕ ਹੈ। ਲਓ ਜੀ, ਲੈਂਥ ਦੇਖ ਲਓ ਹੁਣ ਇਹਦੀ ਕਿੰਨੀ ਹੈ। ਲੈਂਥ ਤਰਤਾਲੀ ਤੱਕ ਵਰਕ ਹੋਇਆ ਹੋਇਆ ਜੀ ਇਹਦੀ, ਘੱਟ ਹੋ ਸਕਦਾ, ਵੱਧ ਤਾਂ ਨਹੀਂ ਹੋ ਸਕਦਾ। ਵੱਧ ਤਾਂ ਤਾਂ ਹੋਊਗਾ ਜੇ ਉੱਪਰੋਂ ਮੋਢਿਆਂ ਤੋਂ ਤੁਸੀਂ ਮਾੜਾ ਮੋਟਾ ਇਦਾਂ ਛੱਡ ਦੋ ਤਾਂ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ ਇਹਦਾ ਘੇਰਾ ਕਿੰਨਾ ਬਣੂਗਾ ਤੁਹਾਡਾ। ਦਸ ਤੱਕ ਤਾਂ ਇੱਧਰ ਹੈਗਾ, ਸਾਢੇ ਦਸ ਤੱਕ ਇਹ ਹੈਗਾ, ਸਾਢੇ ਵੀਹ, ਤੇ ਇਧਰੋਂ ਬਾਜੂ ਲਈ ਜੇ ਆਪਾਂ ਛੱਡਣਾ ਹੋਵੇ, ਆਪਾਂ ਸੱਤ ਇਧਰੋਂ ਲੈ ਲਓ, ਦਸ ਇਧਰੋਂ, ਚੌਵੀ ਪੱਚੀ ਤੱਕ ਘੇਰਾ ਬਣ ਜਾਊਗਾ ਜੀ ਤੁਹਾਡਾ, ਠੀਕ ਹੈ, ਕਿਉਂਕਿ ਇਧਰੋਂ ਬਾਜੂ ਵੀ ਕੱਢਣੀ ਹੈ।
ਹੂੰ।
ਚੌਵੀ ਪੱਚੀ ਤੱਕ ਤੁਹਾਡਾ ਘੇਰਾ ਬਣ ਜਾਊਗਾ। ਲੈਂਥ ਤੁਹਾਨੂੰ ਮੈਂ ਦੱਸਤੀ ਹੈ, ਤਰਤਾਲੀ ਲੈਂਥ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਪ੍ਰਾਈਸ ਮੈਂ ਸ਼ੋਅ ਕਰ ਦੂੰਗੀ ਸਕਰੀਨ ਤੇ। ਲਓ ਜੀ, ਅਗਲਾ ਦੇਖ ਲਓ, ਉਹਦੇ ਨਾਲ ਦਾ ਹੀ ਹੈ ਆਹ ਵਾਲਾ। ਹੁਣ ਆਪਾਂ ਸਾਰਾ ਨਾ ਖਲਾਰਾ ਪਾਈਏ, ਉਦਾਂ ਹੀ ਬਾਜੂ ਤੇ ਵਰਕ ਮਿਲੂਗਾ। ਤੇ ਆਹ ਦੇਖ ਲਓ ਤੁਸੀਂ, ਇੱਕ ਫਲਾਵਰ ਤੋਂ ਪਤਾ ਲੱਗ ਜੂਗਾ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਕਲਰ ਪਾਏ, ਸਹੀ ਹੈ।
ਆ ਸਹੀ ਆ ਸਹੀ ਰੰਗ।
ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਉਹ ਆਹ ਵਾਲਾ ਹੈ। ਤੇ ਇਹਦੇ ਵਿੱਚ ਆਹ ਦੇਖੋ, ਇਹ ਕਲਰ ਹੈ ਇਹਦਾ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਜੀ, ਠੀਕ ਹੈ।
ਹੂੰ।
ਟੈਬੀ ਦਾ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਦੇ ਵਿੱਚ ਮਿਲੂਗਾ। ਨੈਕਸਟ ਕਲਰ ਦੇਖੋ, ਲਓ, ਇਹ ਲਓ ਜੀ, ਸਕਾਈ ਬਲੂ ਜਾਂ ਜਿਹਨੂੰ ਪਾਊਡਰ ਬਲੂ ਕਹਿੰਦੇ ਨੇ ਆਪਾਂ, ਉਹ ਵਾਲਾ ਕਲਰ ਹੈ ਇਹ।
ਇੱਥੇ ਤਾਂ ਹੋ ਰਹੀ ਹੈ।
ਹੂੰ ਨੇੜੇ ਆ ਕੇ ਕਲਰ ਆ ਜਿਹੜਾ ਉਹ ਚੇਂਜ ਹੋ ਜਾਂਦਾ, ਕੁਝ ਹੋਰ ਹੀ ਬਣ ਜਾਂਦਾ। ਤੇ ਇਹ ਹੈ ਜੀ ਇਹਦੇ ਨਾਲ ਟਾਈ ਐਂਡ ਡਾਈ ਦਾ ਟੈਬੀ ਦਾ ਦੁਪੱਟਾ।
ਕਈ ਵਾਰ ਕੈਮਰੇ 'ਚ ਰੰਗ ਸਹੀ ਨਹੀਂ ਆਉਂਦਾ ਕਈ ਵਾਰੀ।
ਕਈ ਵਾਰੀ ਨਾ ਕੋਈ ਰੰਗ ਹੀ ਇਹੋ ਜਿਹਾ ਹੁੰਦਾ ਜਿਹੜਾ ਕੈਮਰੇ 'ਚ ਨਾ ਸਹੀ ਨਹੀਂ ਆਉਂਦਾ।
ਹੂੰ।
ਇਹ ਸੂਟ ਹੈਗਾ ਜੀ ਬਾਈ ਸੌ ਪਚਾਨਵੇਂ ਦਾ, ਕਿਉਂਕਿ ਇਹਦੇ ਤੇ ਹੈਂਡ ਵਰਕ ਦਿੱਤਾ ਹੋਇਆ ਨਾਲ ਔਰ ਦੁਪੱਟਾ ਵੀ ਟੈਬੀ ਦਾ। ਤੇ ਲਓ ਜੀ, ਅਗਲਾ ਕਲਰ ਦੇਖੋ, ਆਹ ਲਓ। ਲਓ ਜੀ, ਲਿਨਨ ਕਾਟਨ ਦੇ ਵਿੱਚ ਸੂਟ ਆ, ਪੂਰਾ ਵਧੀਆ ਸਟੱਫ ਹੈ ਤੇ ਵਧੀਆ ਦੁਪੱਟਾ ਨਾਲ, ਠੀਕ ਹੈ ਜੀ। ਇਹ ਪੀਚ ਕਲਰ ਦੇ ਵਿੱਚ ਹੈਗਾ। ਲਓ, ਤੇ ਪ੍ਰਾਈਸ ਬਾਈ ਸੌ ਪਚਾਨਵੇਂ। ਲਓ ਜੀ, ਅਗਲਾ ਸੂਟ ਦੇਖ ਲਓ। ਇੱਕ ਸੂਟ ਆਪਣੇ ਕੋਲੇ ਜਿਹੜੇ ਆਪਾਂ ਪਹਿਲਾਂ ਦਿੱਤੇ ਸੀਗੇ ਉਹਨਾਂ ਨਾਲੋਂ ਇੱਕ ਪੀਸ ਆਪਣੇ ਕੋਲੇ ਇਹ ਵਾਲਾ ਪਿਆ, ਇਹ ਦੇਖ ਸਕਦੇ ਹੋ ਤੁਸੀਂ। ਲਓ ਲਓ ਜੀ, ਘੇਰਾ ਦੇਖ ਲਓ ਇਹਦਾ, ਘੇਰਾ ਦੱਸ ਦਿੰਦੀ ਹਾਂ ਕਿੰਨਾ ਹੋਊਗਾ, ਕਿੱਥੇ ਸੁੱਟਤਾ।
ਆਹ ਡਿੱਗ ਪਿਆ ਇੱਧਰ।
ਐਂਡ ਟੂ ਐਂਡ ਜਿਹੜਾ ਵਰਕ ਹੋਇਆ ਹੋਇਆ ਉਹ ਵੀਹ ਤੱਕ ਹੋਇਆ, ਪਰ ਮੈਂ ਨਾਪਿਆ ਸੀਗਾ ਕੱਲ, ਤੁਸੀਂ ਇਹਨੂੰ ਆਰਾਮ ਨਾਲ ਬਾਈ ਸਾਢੇ ਬਾਈ ਤੱਕ ਲਿਜਾ ਸਕਦੇ ਹੋ, ਫਿਰ ਵੀ ਬਾਜੂ ਵਧੀਆ ਸੈੱਟ ਆ ਸਕਦੀ ਹੈ ਤੁਹਾਡੀ। ਠੀਕ ਹੈ ਜੀ, ਸਾਢੇ ਬਾਈ ਤੇਈ ਤੱਕ, ਸਾਢੇ ਬਾਈ ਤੱਕ ਆਰਾਮ ਨਾਲ ਚਲੇ ਜਾਊਗਾ। ਠੀਕ ਹੈ, ਇਹ ਹੈਗਾ ਜੀ ਇਹਦਾ ਫਰੰਟ ਦਾ ਘੇਰਾ ਤੇ ਬੈਕ ਤੇ ਸੇਮ ਮਿਲੂਗਾ ਤੁਹਾਨੂੰ ਵਰਕ। ਇਹ ਹੈਗੀ ਇਹਦੀ ਬਾਜੂ ਤੇ ਸੇਮ ਹੀ ਵਰਕ ਤੁਹਾਨੂੰ ਇਦਾਂ ਦਾ ਸਲਵਾਰ ਤੇ ਮਿਲੂਗਾ।
ਹੂੰ।
ਠੀਕ ਹੈ ਜੀ। ਲਓ ਜੀ, ਦੁਪੱਟਾ ਨਹੀਂ ਦਿਖਾਇਆ ਤੁਹਾਨੂੰ ਇਹਦਾ ਮੈਂ। ਲਓ, ਇਹ ਵੀ ਚਾਈਨਾ ਕੋਟੇ ਦਾ ਦੁਪੱਟਾ ਹੈਗਾ, ਕਾਫੀ ਸੋਹਣਾ ਦੁਪੱਟਾ ਹੈ, ਟਾਈ ਐਂਡ ਡਾਈ ਹੋਈ ਹੋਈ ਹੈ ਇਹ ਵਾਲੀ ਇਹਦੇ ਤੇ। ਠੀਕ ਹੈ, ਇਹ ਪੱਲੇ ਆ, ਆ ਇਹਦਾ ਸੈਂਟਰ ਹੈ ਤੇ ਫੋਰ ਸਾਈਡ ਲੇਸ। ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਆ, ਬਹੁਤ ਜ਼ਿਆਦਾ ਸੋਹਣੇ ਸੂਟ ਆ ਜੀ ਇਹ ਤਾਂ। ਇਹ ਲਓ,
ਇਹ ਤਾਂ ਨਿਕਲੇ ਵੀ ਬਹੁਤ ਹੈ।
ਇਹ ਸੂਟ ਬਹੁਤ ਆਪਣੇ ਆਰਡਰ ਆਏ ਸੀ ਇਹਨਾਂ ਸੂਟਾਂ ਦੇ। ਕਾਟਨ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ ਕਾਟਨ ਹੈਗੀ ਹੈ। ਮੈਂ ਇਸ ਤਰ੍ਹਾਂ ਦੱਸ ਦੇਣੀ ਤੁਹਾਨੂੰ, ਜਮਾ ਸੀ ਥਰੂ ਨਹੀਂ ਆ, ਦੇਖੋ ਤੁਸੀਂ, ਨਾਲੇ ਲਾਈਟ ਕਲਰ ਹੈ, ਭੋਰਾ ਵੀ ਸੀ ਥਰੂ ਨਹੀਂ ਹੈਗਾ, ਜਿਵੇਂ ਮਰਜ਼ੀ ਪਾ ਸਕਦੇ ਹੋ ਤੁਸੀਂ ਇਹਨੂੰ। ਲਓ ਜੀ, ਇਹ ਹੈਗਾ ਇਹਦਾ ਘੇਰਾ, ਘੇਰਾ ਨਾਪ ਦਿੰਨੀ ਆ,
ਇੱਥੇ ਰੰਗ ਸਹੀ ਆ।
ਸਾਢੇ ਇੱਕੀ ਤੱਕ ਵਰਕ ਹੋਇਆ ਹੋਇਆ ਜੀ। ਤੁਸੀਂ ਇਹਨੂੰ ਤੇਈ ਤੱਕ ਲਿਜਾ ਸਕਦੇ ਹੋ ਆਰਾਮ ਨਾਲ, ਉਦੋਂ ਬਾਅਦ ਤੁਹਾਡੀ ਬਾਂਹ ਨਿਕਲਣੀ ਆ। ਇਹ ਇਹ ਬਾਜੂ ਹੈ, ਸਲਵਾਰ ਤੇ ਸੇਮ ਵਰਕ ਮਿਲੂਗਾ। ਇਹ ਵਾਲਾ ਵਰਕ ਹੈ ਜਿਹੜਾ ਤੁਹਾਡਾ ਘੇਰੇ ਦਾ ਵਰਕ ਹੈ। ਤੇ ਲੈਂਥ ਨਾਪ ਦਿੰਨੀ ਆ ਤੁਹਾਨੂੰ, ਕਿਉਂਕਿ ਉੱਪਰ ਪੱਟੀ ਆ ਇਹਦੇ ਤੇ, ਪੱਟੀ ਤੋਂ ਲੈ ਕੇ ਨਾਪ ਦਿੰਨੀ ਆ ਤੁਹਾਨੂੰ, ਪੱਟੀ ਤੋਂ ਲੈ ਕੇ ਉਣਤਾਲੀ ਤੱਕ, ਉਨਤਾਲੀ ਸਾਢੇ ਉਨਤਾਲੀ ਤੱਕ ਹੈਗਾ। ਤੇ ਉੱਪਰੋਂ ਤੁਹਾਡਾ ਗਲਾ ਨਿਕਲਣਾ, ਆ ਜਗ੍ਹਾ ਛੱਡੀ ਹੋਈ ਆ ਉੱਪਰੋਂ ਗਲੇ ਦੀ, ਠੀਕ ਹੈ, ਉਹ ਵੱਧ ਜਾਣਾ ਤੁਹਾਡਾ, ਇਸ ਕਰਕੇ ਲੈਂਥ ਤੁਹਾਨੂੰ ਵਧੀਆ ਮਿਲ ਜੂਗੀ।
ਹੂੰ, ਉਹ ਵੀ ਵਧਣਾ ਹੀ ਆ।
ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਚਾਈਨਾ ਕੋਟੇ ਦਾ ਹੀ ਦੁਪੱਟਾ ਮਿਲੂਗਾ ਇਹਦੇ ਨਾਲ ਵੀ। ਦੁਪੱਟਾ ਹੋਊਗਾ ਲਗਭਗ ਢਾਈ ਮੀਟਰ, ਦੋ ਚਾਲੀ ਤਾਂ ਆਰਾਮ ਨਾਲ ਹੋਊਗਾ, ਖੁੱਲਦਾ ਹੀ ਨਹੀਂ। ਇਹ ਲਓ ਜੀ, ਆਹ ਲਓ ਜੀ ਦੁਪੱਟਾ, ਚੌੜਾਈ ਵੀ ਪੂਰੀ ਤੇ ਲੰਬਾਈ ਵੀ ਪੂਰੀ ਤੇ ਫੋਰ ਸਾਈਡ ਲੇਸ। ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਆ, ਬਹੁਤ ਹੀ ਜ਼ਿਆਦਾ। ਲਓ, ਬਹਿ ਜਾ ਬਹਿ ਜਾ ਕਰਦਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਾਢੇ ਸਤਾਰਾਂ ਸੌ। ਇਹ ਸੂਟ ਸਾਢੇ ਸਤਾਰਾਂ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਚਾਰਜਸ ਕੋਈ ਨਹੀਂ ਦੇਣੇ।
ਬਸ ਉਹ ਵੀ ਨਾਲ ਦਾ ਹੀ ਹੈ।
ਨਾਲ ਦਾ ਕਲਰ ਫਰਕ ਹੈ ਜੀ ਮਾੜਾ ਜਿਹਾ, ਉਹ ਕਲਰ ਦੇ ਵਿੱਚ ਆਪਣੇ ਕੋਲ ਇੱਕੋ ਹੀ ਸੂਟ ਹੈ, ਆਹ ਕਲਰ ਦੇ ਵਿੱਚ ਆਪਣੇ ਕੋਲ ਦੋ ਸੂਟ ਹੈ।
ਲਓ, ਥੋੜਾ ਜਿਹਾ ਕਲਰ ਫਰਕ ਹੈ, ਹੋਰ ਕੁਝ ਨਹੀਂ ਹੈਗਾ। ਸੇ ਡਿਜ਼ਾਈਨਿੰਗ ਸੇਮ ਹੈ। ਲਓ ਜੀ, ਸੇਮ ਸੂਟ ਹੈਗਾ, ਬਸ ਕਲਰ ਫਰਕ ਹੈ ਤੇ ਸਟੱਫ ਤੁਹਾਨੂੰ ਸੇਮ ਮਿਲ ਜੂਗਾ। ਕਾਟਨ ਸਟੱਫ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਬਹੁਤ ਵਧੀਆ ਕਾਟਨ ਹੈਗੀ ਹੈ। ਲਓ, ਬਹੁਤ ਪਿਆਰੀ ਕਾਟਨ ਹੈ, ਵਿੱਚ ਲਾਈਨਾਂ ਲਾਈਨਾਂ ਜੀਆਂ ਨੇ ਤੇ ਕਾਫੀ ਵਧੀਆ ਸੂਟ ਹੈਗਾ ਜੀ ਇਹ। ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ, ਲੈਂਥ ਓਨੀ ਹੈ, ਚੌੜਾਈ ਓਨੀ ਹੈ। ਇਹ ਵਾਲਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਸਾਢੇ ਸਤਾਰਾਂ ਸੌ। ਇਹ ਸੂਟ ਸਾਢੇ ਸਤਾਰਾਂ ਸੌ ਚ ਮਿਲ ਜੂਗਾ, ਸ਼ਿਪਿੰਗ ਚਾਰजेस ਕੋਈ ਨਹੀਂ ਦੇਣੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।